ਮੈਦਾਨ 'ਚ ਹਾਰਨਾ ਕੀ, ਉਹਨਾਂ ਯੋਧਿਆਂ ਨੇ ਜੰਗ ਮੈਦਾਨ 'ਚ ਹਾਰਨਾ ਕੀ। ਕਿਉਂਕਿ ਜਿਸ ਵੇਲੇ ਸਾਡੇ ਐਮਪੀ ਐਮਐਲਏ ਜਿੱਤ ਕੇ ਨਾ ਰਾਜ ਸਭਾ 'ਚ, ਲੋਕ ਸਭਾ 'ਚ ਜਾਂਦੇ ਆ, ਤੇ ਉਸ ਵੇਲੇ ਮਨੂਵਾਦੀ ਪਾਰਟੀਆਂ ਉਹਨਾਂ ਦੇ ਮੂੰਹ ਤੇ ਛਿੱਕਣੀ ਲਾ ਦਿੰਦੀਆਂ ਕਿ ਸਾਡੇ ਹੱਕਾਂ ਲਈ ਨਾ ਬੋਲੇ। ਕੰਨਾਂ 'ਚ ਰੂੰ ਢੱਕ ਦਿੱਤਾ ਜਾਂਦਾ ਆ ਕਿ ਸਾਡੇ ਵਾਸਤੇ ਕੁਝ ਸੁਣੇ ਵੀ ਨਾ, ਤੇ ਅੱਖਾਂ ਤੇ ਪੱਟੀ ਬੰਨ੍ਹ ਦਿੱਤੀ ਜਾਂਦੀ ਆ, ਜੋ ਮਰਜ਼ੀ ਹੋਈ ਜਾਵੇ, ਸਤਨਾਮ ਬਸ। ਕਿਉਂਕਿ ਮੈਂ ਕਦੇ ਡਰ ਕੇ ਪ੍ਰਚਾਰ ਨਹੀਂ ਕੀਤਾ। ਮੇਰੀਆਂ ਭੈਣਾਂ, ਮੇਰੇ ਬਜ਼ੁਰਗ ਵੀਰ ਬੈਠੇ ਆ ਕਾਲੇ ਬਾਗ, ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਬਾਣੀ ਵਿੱਚ ਚਮਾਰ ਕਿਹਾ, ਜੇ ਉਹ ਚਮਾਰ ਨਾ ਲਿਖਦੇ ਨਾ ਤੇ ਅੱਜ ਸਾਡੀ ਕੋਈ ਆਇਡੈਂਟੀਟੀ ਨਹੀਂ ਹੋਣੀ ਸੀ। ਬਵੰਜਾ ਰਾਜੇ ਰਾਣੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਸੇਵਕ ਹੋਏ ਆ। ਜੇ ਛੋਟੇ ਮੋਟੇ ਰਾਜਿਆਂ ਦਾ ਟੋਟਲ ਕਰੀਏ ਸਾਢੇ ਤਿੰਨ ਸੌ ਰਾਜਾ ਮਹਾਰਾਜਾ, ਤੇ ਉਹਨਾਂ ਨੇ ਕਹਿਣਾ ਸੀ ਗੁਰੂ ਰਵਿਦਾਸ ਸਾਡਾ ਆ, ਤੁਹਾਡਾ ਨਹੀਂ। ਤੇ ਫਿਰ ਸਾਡੇ ਪੱਲੇ ਕੀ? ਉਹੀ ਢੋਲਕੀਆਂ ਬਾਜੇ ਖੜਕਾ ਕੇ ਆਜਾ ਤਾਰ ਜਾ, ਆਜਾ ਤਾਰ ਜਾ, ਆਜਾ ਤਾਰ ਜਾ। ਜੋ ਉਹਨਾਂ ਨੇ ਕੀਤਾ, ਜੋ ਬਾਬਾ ਸਾਹਿਬ ਨੇ ਕੀਤਾ, ਜਿੱਥੇ ਮਰਜ਼ੀ ਮੱਥੇ ਟੇਕ ਲਓ, ਨਹੀਂ ਕਰ ਸਕਿਆ ਕੋਈ ਵੀ, ਕਿਉਂਕਿ ਬੰਦਾ ਬੰਦੇ ਦੀ ਬਾਂਹ ਫੜ ਕੇ ਛੱਡ ਦਿੰਦਾ, ਪਰ ਸਤਿਗੁਰ ਆਪਣੇ ਬੱਚਿਆਂ ਦੀ ਬਾਂਹ ਫੜ ਲੈਂਦੇ, ਮੁੜ ਕੇ ਨਹੀਂ ਛੱਡਦੇ। ਮੇਰੀ ਬੇਟੀ ਸ਼ਹਿਨਾਜ਼ ਆ, ਪੌਣੇ ਚਾਰ ਸਾਲ ਦੀ ਆ, ਉਹ ਸਿਰਫ ਮੇਰੇ ਗੀਤ ਸੁਣਦੀ ਆ। ਹੁਣ ਸੋ ਗਈ ਆ ਕਿਉਂਕਿ ਉਹਨੇ ਸਵੇਰ ਨੂੰ ਸਕੂਲ ਜਾਣਾ ਹੈ। ਪਰ ਜੈ ਭੀਮ ਔਰ ਮੇਰੇ ਗੀਤ ਵੀ ਆਪਣੇ ਮੂੰਹੋਂ ਬੋਲਦੀ ਆ। ਤੇ ਫਿਰ ਮੈਂ ਜਦੋਂ ਨਾ ਮੋਬਾਈਲ ਫੜਦੀ ਆ ਤੇ ਉੱਤੇ ਨਾ ਆਪਸ਼ਨ ਬਣਿਆ ਆ ਮਾਈਕ ਦਾ, ਉਹਨੂੰ ਦੱਬ ਕੇ ਦਾਦੋ ਆਈ ਆ, ਦੁਲਾਂ ਦੀ ਦਾਦੋ ਆਈ ਆ। ਗੀਤ ਤਾਂ ਆਉਂਦਾ ਨਹੀਂ, ਫੇਰ ਕਹਿੰਦੀ ਮੰਮਾ ਗੀਤ ਨਹੀਂ ਆਇਆ। ਫੇਰ ਕਹਿੰਦੀ ਜਿਹੜਾ ਮੇਰਾ ਹੁਣ ਗੀਤ ਹੈ ਨਾ, ਭਾਈ ਦੁੱਧ ਤੇ ਮਧਾਨੀ ਆ, ਸੱਚੀ ਉਹ ਗੀਤ ਆ ਜਾਂਦਾ ਆ। ਤੁਸੀਂ ਆਪਣੇ ਬੱਚਿਆਂ ਨੂੰ ਜੇ ਜਾਣੂ ਕਰਵਾਓਗੇ ਨਾ ਤਾਂ ਹੀ ਬੱਚੇ ਜਾਣੂ ਹੋਣਗੇ, ਕਿਉਂਕਿ ਵਾਅਦੇ ਬਹੁਤ ਹੁੰਦੇ ਆ ਪਰ ਖਰਾ ਕੋਈ ਉਤਰਦਾ। ਜਿਹਦੇ ਵਿੱਚ ਨਾ ਸਾਹਿਬ ਕਾਂਸ਼ੀ ਰਾਮ ਜੀ ਦਾ ਬਰੂਦ ਵਾ, ਉਹੀ ਗੱਜਦਾ ਜਾ ਕੇ, ਉਹੀ ਵਰਦਾ ਜਾ ਕੇ। ਜਦੋਂ ਅਸੀਂ ਆਪਣੀ ਕਮਿਊਨਿਟੀ ਦੇ ਨੁਮਾਇੰਦੇ ਜਿਤਾ ਕੇ ਰਾਜ ਸਭਾ ਲੋਕ ਸਭਾ 'ਚ ਭੇਜਦੇ ਆ ਤੇ ਵੀ ਉੱਥੇ ਕਿਉਂ ਸਾਡੇ ਹੱਕਾਂ ਦੀ ਗੱਲ ਨਹੀਂ ਹੁੰਦੀ? ਔਰ ਜਿਹੜੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੋ ਹਜ਼ਾਰ ਪੰਦਰਾਂ ਦੇ ਵਿੱਚ ਮੈਂ ਰੋਡ ਪ੍ਰੋਟੈਸਟ ਕੀਤਾ, ਇਸ ਤੋਂ ਅਸੀਂ ਜਾਣੂ ਆ, ਕਿਉਂਕਿ ਜਦੋਂ ਸਟੇਜਾਂ ਤੇ ਕੰਮ ਕਰਦੇ ਆ ਔਰ ਮਿਸ਼ਨ ਦੀ ਸੇਵਾ ਕਰਦੇ ਆ ਤੇ ਜਿੱਥੇ ਮਰਜ਼ੀ ਪ੍ਰੋਟੈਸਟ ਹੋਵੇ, ਰਜਨੀ ਠੱਕਰਵਾਲ ਪੂਰੇ ਪਰਿਵਾਰ ਸਮੇਤ ਰੋਡ ਤੇ ਖੜੀ ਹੁੰਦੀ ਆ। ਪਰ ਮੇਰੀ ਬੇਟੀ ਉਸ ਵੇਲੇ I think ਸਾਢੇ ਤਿੰਨ ਮਹੀਨੇ ਦੀ ਸੀ ਜਦੋਂ ਮਨੀਸ਼ਾ ਵਾਲਮੀਕੀ ਕਾਂਡ ਹੋਇਆ ਹਾਥਰਸ ਵਿੱਚ ਹੋਇਆ ਸੀ ਨਾ, ਤੇ ਕੈਮਰੇਮੈਨ ਕਹਿੰਦੇ, ਦੀਦੀ ਤੁਸੀਂ ਕੁੜੀ ਛੋਟੀ ਆ ਬਹੁਤ, ਇਹਨੂੰ ਅਸੀਂ ਕੈਮਰੇ ਵਿੱਚ ਨਹੀਂ ਲਿਆ ਕੇ ਲਿਆ ਸਕਦੇ। ਤੇ ਦੇਖੋ, ਮਸੀਂ ਢਾਈ ਤਿੰਨ ਮਹੀਨੇ ਦੀ ਕੁੜੀ ਸੀ, ਮੈਂ ਪੁਰਸ਼ੋਤਮ ਨੂੰ ਕਿਹਾ, ਮੈਂ ਕਿਹਾ ਜਾ ਇਹਨੂੰ ਗੱਡੀ 'ਚ ਲੈ ਜਾ। ਉੱਥੇ ਸਾਨੂੰ ਕੋਈ ਕੁਝ ਵੀ ਹੋ ਸਕਦਾ ਸੀ, ਡਾਂਗਾਂ ਪੈਂਦੀਆਂ ਪੁਲਿਸ ਦੀਆਂ, ਸਾਡੇ ਤੇ ਵੀ ਪਰਚੇ ਹੋ ਸਕਦੇ ਸੀ। ਕਦੀ ਵੀ ਪ੍ਰੋਟੈਸਟ ਕਰਨ ਦੇ ਲਈ ਅਸੀਂ ਕਦੀ ਪਿੱਛੇ ਨਹੀਂ ਹਟੇ। ਹਮੇਸ਼ਾ ਪੂਰਾ ਪਰਿਵਾਰ ਵੱਧ ਚੜ੍ਹ ਕੇ ਮਿਸ਼ਨ ਦੇ ਵਿੱਚ ਹਿੱਸਾ ਪਾਉਂਦੇ ਆ, ਤਾਂ ਜੋ ਮਰਨਾ ਤਾਂ ਘਰ ਪੈ ਕੇ ਵੀ ਹੈ, ਘਰ ਪੈ ਕੇ ਵੀ ਮਰਨਾ ਨਾ। ਜੇ ਸਮਾਜ ਲਈ ਮਰ ਜਾਵਾਂਗੇ ਤਾਂ ਸਮਾਜ ਕੁਛ ਤਾਂ ਯਾਦ ਰੱਖੂਗਾ ਕਿ ਹਾਂ, ਇਹਨਾਂ ਨੇ ਕੋਈ ਕੁਰਬਾਨੀ ਦਿੱਤੀ ਸੀ ਸਮਾਜ ਵਾਸਤੇ। ਇਸ ਕਰਕੇ ਜਿਹੜਾ ਸਾਹਿਬ ਕਾਂਸ਼ੀ ਰਾਮ ਜੀ ਤੋਂ ਸਿੱਖ ਗਿਆ, ਠੀਕ ਹੈ, ਇਹ ਤਾਂ ਇੱਕ ਕੇਡਰ ਵਾ, ਇੱਕ ਸਕੂਲ ਹੈ, ਇੱਥੋਂ ਸਿੱਖ ਕੇ ਫਿਰ ਨੋਟਾਂ ਦੀ ਜਿਹੜੀ ਮਸ਼ੀਨ ਆ ਫਿਰ ਉਹ ਆਂਦੀ ਹੈ ਤੇ ਜਾਂਦੀ ਆ, ਤੇ ਫਿਰ ਕਿੱਥੇ ਹੱਕ ਤੇ ਕਿੱਥੇ ਗੱਲਾਂ ਤੇ ਕਿੱਥੇ ਬਾਤਾਂ। ਸੋ ਜਿਹੜਾ ਗੱਲ ਕਰਦਾ ਨੀ ਬਾਬਾ ਸਾਹਿਬ ਦੀ, ਉਹ ਗੱਦਾਰ ਕੌਮ ਦਾ। ਜਿਹਦੀ ਮਿਹਰਬਾਨੀ ਨਾਲ ਪੜ੍ਹਦੇ ਤੇ ਲਿਖਦੇ, ਜਿਹਦੀ ਮਿਹਰਬਾਨੀ ਨਾਲ ਹਰ ਕੰਮ ਸਿੱਖਦੇ, ਉਹ ਜਿਹਦੀ ਮਿਹਰਬਾਨੀ ਨਾਲ ਸੱਚੀ ਲੋਕੋ ਬੇੜਾ ਹੋਇਆ ਪਾਰ ਕੌਮ ਦਾ। ਜਿਹੜਾ ਗੱਲ ਕਰਦਾ ਨੀ ਬਾਬਾ ਸਾਹਿਬ ਦੀ, ਉਹ ਗਦਾਰ ਕੌਮ ਦਾ। ਜਿਹੜਾ ਗੱਲ ਕਰਦਾ ਨੀ ਕਾਂਸ਼ੀ ਰਾਮ ਦੀ, ਉਹ ਗਦਾਰ ਕੌਮ ਦਾ।
ਮਿਹਰਬਾਨੀ ਨਾਲ ਹਰ ਕੰਮ ਸਿੱਖਦੇ, ਜਿਹਦੀ ਮਿਹਰਬਾਨੀ ਨਾਲ ਪੜ੍ਹਦੇ ਤੇ, ਜਿਹਦੀ ਮਿਹਰਬਾਨੀ ਨਾਲ ਹਰ ਕੰਮ, ਜਿਹਦੀ ਮਿਹਰਬਾਨੀ ਨਾਲ ਸੱਚੀ ਲੋਕੋ ਬੇੜਾ ਹੋਇਆ ਪਾਰ ਕੌਮ ਦਾ। ਜਿਹੜਾ ਗੱਲ ਕਰਦਾ ਨੀ ਬਾਬਾ ਸਾਹਿਬ ਦੀ ਸਰਦਾਰ, ਜਿਹੜਾ ਗੱਲ ਕਰਦਾ ਨੀ ਬਾਬਾ ਸਾਹਿਬ ਦੀ, ਜਿਹੜਾ ਗੱਲ ਕਰਦਾ ਨੀ ਬਾਬਾ ਸਾਹਿਬ ਦੀ, ਉਹ ਗਦਾਰ।